ਭਾਈ ਗੁਰਦਾਸ ਜੀ ਸਿੱਖ ਕੌਮ ਦੇ ਬੜੇ ਵੱਡੇ ਲਿਖਾਰੀ ਹੋਏ ਹਨ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਕ ਵਾਰ ਭਾਈ ਗੁਰਦਾਸ ਜੀ ਦੀ ਵੀ ਪਰਖ ਕੀਤੀ ਸੀ। ਉਹ ਵਾਰਤਾ ਇਸ ਤਰ੍ਹਾਂ ਹੈ। ਇੱਕ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦੀਵਾਨ ਵਿੱਚ ਭਾਈ ਗੁਰਦਾਸ, ਭਾਈ ਭਗਤੂ, ਬਿਧੀ ਚੰਦ ਆਦਿ ਸਿਦਕੀ ਸਿੱਖ ਬੈਠੇ ਸਨ। ਸਿੱਖੀ ਦੇ ਸੰਬੰਧ ਵਿੱਚ ਬਚਨ ਬਿਲਾਸ ਹੋ ਰਹੇ ਸਨ ਕਿ ਭਾਈ ਗੁਰਦਾਸ ਜੀ ਨੇ ਕਿਹਾ, ਸਿੱਖ ਉਹੀ ਪੂਰਨ ਸਿੱਖ ਹੈ ਜਿਹੜਾ ਗੁਰੂ ਜੀ ਦੀ ਕਸੌਟੀ ਨੂੰ ਸਹਾਰੇ ਅਤੇ ਮਨ ਨੂੰ ਡੋਲਣ ਨਾ ਦੇਵੇ। ਫਿਰ ਭਾਈ ਜੀ ਨੇ ਆਪਣੀਆਂ ਵਾਰਾਂ ਵਿੱਚ ਲਿਖੀ ਹੋਈ ਆਪਣੀ ਤੁਕ "ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ" ਪੜ੍ਹ ਕੇ ਸਾਰਿਆਂ ਨੂੰ ਸੁਣਾਈ। ਸਿੱਖਾਂ ਨੇ ਕਿਹਾ, ਭਾਈ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਸਿੱਖ ਨੂੰ ਐਸਾ ਹੀ ਹੋਣਾ ਚਾਹੀਦਾ ਹੈ, ਪਰ ਗੁਰੂ ਕੀ ਮਾਇਆ ਬਹੁਤ ਪ੍ਰਬਲ ਹੈ, ਇਹ ਬੜਿਆਂ ਬੜਿਆਂ ਨੂੰ ਭਰਮਾ ਦਿੰਦੀ ਹੈ। ਇਸ ਦੇ ਉੱਤਰ ਵਿੱਚ ਭਾਈ ਜੀ ਨੇ ਕਿਹਾ, ਜਿਹੜਾ ਸਿੱਖੀ ਦਾ ਪੱਕਾ ਹੋਵੇਗਾ ਉਹ ਆਪਣੇ ਮਨ ਨੂੰ ਦ੍ਰਿੜ ਰੱਖਦਾ ਹੈ, ਗੁਰੂ ਉੱਤੇ ਸਿਦਕ ਰੱਖਦਾ ਹੈ, ਡੋਲਣ ਨਹੀਂ ਦਿੰਦਾ। ਇਹ ਵਾਰਤਾਲਾਪ ਜਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੁਣੀ ਤਾਂ ਆਪ ਜੀ ਨੇ ਵਿਚਾਰਿਆ ਕਿ ਜਿੱਥੇ ਹੋਰ ਸਾਰੇ ਸਿੱਖ ਗੁਰੂ ਦਾ ਆਸਰਾ ਚਾਹੁੰਦੇ ਹਨ, ਉੱਥੇ ਭਾਈ ਗੁਰਦਾਸ ਜੀ ਆਪਣੇ ਉੱਤੇ ਭਰੋਸਾ ਰੱਖਣਾ ਹੀ ਕਹਿੰਦੇ ਹਨ। ਇਸ ਵਾਸਤੇ ਭਾਈ ਜੀ ਦਾ ਇਹ ਹੰਕਾਰ, ਜੋ ਸਾਰੀਆਂ ਬੁਰਿਆਈਆਂ ਦਾ ਮੂਲ ਹੈ, ਦੂਰ ਕਰਨਾ ਚਾਹੀਦਾ ਹੈ। ਇਸ ਵਿਚਾਰ ਅਨੁਸਾਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਭਾਈ ਜੀ ਦੇ ਨਿਸ਼ਚੇ ਨੂੰ ਪਰਖਣ ਵਾਸਤੇ ਇੱਕ ਦਿਨ ਸਾਰਿਆਂ ਨੂੰ ਬੁਲਾ ਕੇ ਕਿਹਾ, ਜੇਕਰ ਕਿਤੇ ਚੰਗੇ ਘੋੜੇ ਵਿਕਾਊ ਮਿਲਣ ਤਾਂ ਅਸੀਂ ਆਪਣੀ ਸਵਾਰੀ ਵਾਸਤੇ ਅਤੇ ਯੋਧਿਆਂ ਵਾਸਤੇ ਖਰੀਦਣੇ ਚਾਹੁੰਦੇ ਹਾਂ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਇੱਕ ਪੱਛਮ ਦਿਸ਼ਾ ਦੇ ਰਹਿਣ ਵਾਲੇ ਸਿੱਖ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਜਿਹੋ ਜਿਹੇ ਆਪ ਘੋੜੇ ਚਾਹੁੰਦੇ ਹੋ, ਕਾਬਲ ਤੋਂ ਬੜੇ ਸੁੰਦਰ ਅਤੇ ਚੰਗੇ ਮਿਲ ਸਕਦੇ ਹਨ। ਉਸ ਦੇਸ਼ ਵਿੱਚ ਕੋਈ ਸਿਆਣੇ ਆਦਮੀ ਭੇਜ ਕੇ, ਜੋ ਘੋੜਿਆਂ ਦੇ ਚੰਗੇ ਪਾਰਖੂ ਹੋਵਣ, ਆਪਣੇ ਮਨਪਸੰਦ ਘੋੜੇ ਮੰਗਵਾ ਲਵੋ। ਸਿੱਖ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਗੁਰਦਾਸ ਜੀ ਵੱਲ ਵੇਖ ਕੇ ਕਿਹਾ, ਤੁਹਾਡੇ ਨਾਲੋਂ ਹੋਰ ਕੌਣ ਸਿਆਣਾ ਹੈ? ਆਪ ਜਾਓ ਅਤੇ ਦੋ ਚੰਗੇ ਬਲਵਾਨ ਤੇਜ਼ ਘੋੜੇ ਸਾਡੇ ਵਾਸਤੇ ਅਤੇ ਹੋਰ ਕੁਝ ਯੋਧਿਆਂ ਵਾਸਤੇ ਖਰੀਦ ਕੇ ਲੈ ਆਓ। ਘੋੜਿਆਂ ਦੇ ਖਰੀਦਣ ਵਾਸਤੇ ਰੁਪਈਏ ਲੈ ਜਾਓ ਅਤੇ ਪਹਿਲਾਂ ਘੋੜੇ ਪਸੰਦ ਕਰਕੇ ਫਿਰ ਉਹਨਾਂ ਦਾ ਮੁੱਲ ਖਰਾ ਕਰਕੇ ਸਾਡੇ ਪਾਸ ਭੇਜ ਦੇਣੇ। ਜਦ ਘੋੜੇ ਪਸੰਦ ਕਰਕੇ ਅਸੀਂ ਤੁਹਾਨੂੰ ਕਹਿ ਭੇਜਾਂਗੇ ਤਾਂ ਤੁਸੀਂ ਘੋੜਿਆਂ ਦਾ ਮੁੱਲ ਤਾਰ ਦੇਣਾ। ਇਸ ਆਗਿਆ ਅਨੁਸਾਰ ਭਾਈ ਗੁਰਦਾਸ ਜੀ ਦੋ ਤਿੰਨ ਖੱਚਰਾਂ ਉੱਤੇ ਰੁਪਈਏ ਦੀਆਂ ਖੁਰਜੀਆਂ ਲੱਦ ਕੇ ਆਪਣੇ ਨਾਲ ਕੁਝ ਯੋਧੇ ਲੈ ਕੇ ਕਾਬਲ ਨੂੰ ਘੋੜੇ ਖਰੀਦਣ ਤੁਰ ਪਏ। ਕੁਝ ਦਿਨਾਂ ਵਿੱਚ ਪਿਸ਼ਾਵਰ ਲੰਘ ਕੇ ਕਾਬਲ ਪਹੁੰਚ ਗਏ। ਕਾਬਲ ਪਹੁੰਚ ਕੇ ਭਾਈ ਜੀ ਨੇ ਘੋੜਿਆਂ ਦੀ ਮੰਡੀ ਵਿੱਚ ਕੁਝ ਚੰਗੇ ਘੋੜੇ ਪਸੰਦ ਕਰਕੇ ਅਤੇ ਉਹਨਾਂ ਦਾ ਮੁੱਲ ਖਰਾ ਕਰਕੇ ਅੰਮ੍ਰਿਤਸਰ ਗੁਰੂ ਜੀ ਪਾਸ ਪਸੰਦ ਕਰਨ ਵਾਸਤੇ ਭੇਜ ਦਿੱਤੇ। ਆਪ ਭਾਈ ਜੀ ਆਪਣੇ ਸਿੱਖ ਸੂਰਮਿਆਂ ਨਾਲ ਉੱਥੇ ਹੀ ਆਪਣੇ ਡੇਰੇ ਵਿੱਚ ਟਿਕੇ ਰਹੇ। ਕੁਝ ਦਿਨਾਂ ਉਪਰੰਤ ਜਦ ਗੁਰੂ ਜੀ ਨੇ ਘੋੜੇ ਪਸੰਦ ਕਰਕੇ ਮੁੱਲ ਤਾਰਨ ਵਾਸਤੇ ਪ੍ਰਵਾਨਗੀ ਭੇਜ ਦਿੱਤੀ ਤਾਂ ਭਾਈ ਗੁਰਦਾਸ ਜੀ ਨੇ ਘੋੜਿਆਂ ਦੇ ਸੁਦਾਗਰ ਨੂੰ ਰੁਪਈਏ ਦੇਣ ਵਾਸਤੇ ਜਦ ਰੁਪਈਆਂ ਦੀਆਂ ਖੁਰਜੀਆਂ ਖੋਲ੍ਹੀਆਂ ਤਾਂ ਉਹ ਸਭ ਰੁਪਈਏ ਭਾਈ ਜੀ ਨੂੰ ਠੀਕਰੀਆਂ ਨਜ਼ਰ ਆਈਆਂ। ਜਦੋਂ ਭਾਈ ਜੀ ਨੇ ਠੀਕਰੀਆਂ ਵੇਖੀਆਂ ਤਾਂ ਭਾਈ ਗੁਰਦਾਸ ਜੀ ਬਹੁਤ ਘਬਰਾ ਗਏ ਕਿ ਇਹ ਕੀ ਕਾਰਨ ਬਣਿਆ, ਇਹ ਪਠਾਣਾਂ ਦਾ ਦੇਸ਼ ਹੈ, ਪੰਜਾਬ ਦੇਸ਼ ਇੱਥੋਂ ਬਹੁਤ ਦੂਰ ਹੈ, ਘੋੜਿਆਂ ਦਾ ਸੌਦਾਗਰ ਮੈਨੂੰ ਫੜ ਕੇ ਕੈਦ ਕਰ ਲਵੇਗਾ, ਬੜੀ ਔਖੀ ਗੱਲ ਬਣੀ ਹੈ। ਇਸ ਤਰ੍ਹਾਂ ਸਭ ਕੁਝ ਸੋਚ ਵਿਚਾਰ ਕੇ ਭਾਈ ਗੁਰਦਾਸ ਜੀ ਰੁਪਈਆਂ ਦੀਆਂ ਛਿੱਟਾਂ ਜਿਹੜੀਆਂ ਉਹਨਾਂ ਨੂੰ ਠੀਕਰੀਆਂ ਨਜ਼ਰ ਆਈਆਂ ਸਨ, ਉੱਥੇ ਹੀ ਛੱਡ ਕੇ ਆਪ ਤੰਬੂ ਪਾੜ ਕੇ ਤੰਬੂ ਦੇ ਪਿਛਲੇ ਪਾਸਿਓਂ ਦੀ ਨਿਕਲ ਗਏ ਅਤੇ ਭੇਸ ਬਦਲ ਕੇ ਜੰਗਲਾਂ ਤੇ ਪਹਾੜਾਂ ਦੇ ਰਸਤੇ ਪੈ ਕੇ ਉੱਥੋਂ ਨਿਕਲ ਤੁਰੇ। ਕੁਝ ਸਮਾਂ ਘੜੀ ਦੋ ਘੜੀ ਉਡੀਕ ਕੇ ਸੁਦਾਗਰ ਨੇ ਤੰਬੂ ਅੰਦਰ ਜਾ ਕੇ ਵੇਖਿਆ। ਉਹ ਅੱਗੇ ਕੀ ਵੇਖਦਾ ਕਿ ਰੁਪਈਆਂ ਦੀਆਂ ਛੱਟਾਂ ਖੁੱਲ੍ਹੀਆਂ ਪਈਆਂ, ਤੰਬੂ ਵਿੱਚੋਂ ਪਾਟਾ ਹੋਇਆ ਅਤੇ ਭਾਈ ਜੀ ਉੱਥੇ ਨਹੀਂ ਸੀਗੇ। ਇਹ ਸਭ ਕੁਝ ਵੇਖ ਕੇ ਸੁਦਾਗਰ ਅਤੇ ਭਾਈ ਜੀ ਦੇ ਸਾਥੀ ਸਿੱਖ ਬੜੇ ਹੈਰਾਨ ਹੋਏ। ਸਿੱਖਾਂ ਨੇ ਭਾਈ ਜੀ ਨੂੰ ਇੱਧਰ ਉੱਧਰ ਦੇਖਿਆ। ਜਦੋਂ ਭਾਈ ਗੁਰਦਾਸ ਜੀ ਦਾ ਕੋਈ ਪਤਾ ਨਾ ਲੱਗਾ ਤਾਂ ਉਹਨਾਂ ਨੇ ਸੁਦਾਗਰ ਨੂੰ ਰੁਪਈਏ ਗਿਣ ਕੇ ਉਸ ਦੇ ਘੋੜਿਆਂ ਦਾ ਮੁੱਲ ਤਾਂ ਦੇ ਦਿੱਤਾ ਅਤੇ ਇਸ ਫਿਕਰ ਵਿੱਚ ਸਨ ਕਿ ਭਾਈ ਜੀ ਕਿੱਧਰ ਗਏ, ਅਤੇ ਸਿੱਖਾਂ ਨੇ ਬਾਕੀ ਰੁਪਈਏ ਉਸੇ ਹੀ ਤਰ੍ਹਾਂ ਖੱਚਰਾਂ ਤੇ ਲੱਦੇ ਅਤੇ ਅੰਮ੍ਰਿਤਸਰ ਨੂੰ ਚੱਲ ਪਏ। ਭਾਈ ਗੁਰਦਾਸ ਜੀ ਦਾ ਇਸ ਤਰ੍ਹਾਂ ਚਲੇ ਜਾਣਾ ਸੁਣ ਕੇ ਭਾਈ ਬਿਧੀ ਚੰਦ ਅਤੇ ਜੇਠਾ ਆਦਿ ਸਿੱਖ ਬਹੁਤ ਹੈਰਾਨ ਹੋਏ, ਪਰ ਅੰਤਰਜਾਮੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਾਣ ਲਿਆ ਸੀ ਕਿ ਭਾਈ ਜੀ ਕਸੌਟੀ ਸਹਿ ਨਹੀਂ ਸਕੇ ਅਤੇ ਸਿਦਕ ਹਾਰ ਕੇ ਭੱਜ ਗਏ ਹਨ, ਆਪਣੇ ਕਥਨ ਉੱਤੇ ਪੂਰੇ ਨਹੀਂ ਰਹੇ। ਉਧਰ ਕਾਬਲ ਤੋਂ ਭੇਸ ਬਦਲ ਕੇ ਭਾਈ ਜੀ ਜੰਗਲਾਂ ਪਹਾੜਾਂ ਵਿੱਚੋਂ ਲੰਘਦੇ ਹੋਏ ਅੰਮ੍ਰਿਤਸਰ ਸਾਹਿਬ ਦਾ ਰਸਤਾ ਛੱਡ ਕੇ ਕਾਂਚੀ ਪਹੁੰਚ ਗਏ। ਇਸ ਲੰਮੇ ਰਸਤੇ ਵਿੱਚ ਭਾਈ ਜੀ ਦੇ ਕੱਪੜੇ ਪਾਟ ਗਏ, ਪੈਰਾਂ ਦੀ ਜੁੱਤੀ ਟੁੱਟ ਗਈ, ਭੁੱਖ ਤੇ ਪੈਂਡੇ ਦੇ ਦੁੱਖ ਨਾਲ ਸਰੀਰ ਵੀ ਬਹੁਤ ਨਿਰਬਲ ਹੋ ਗਿਆ ਅਤੇ ਚਿਹਰੇ ਦੀ ਸੋਭਾ ਵੀ ਮਾਰੀ ਗਈ। ਇਸ ਦਸ਼ਾ ਵਿੱਚ ਕਾਂਚੀ ਪਹੁੰਚ ਕੇ ਭਾਈ ਜੀ ਸਿੱਖਾਂ ਦੀ ਇੱਕ ਧਰਮਸ਼ਾਲਾ ਵਿੱਚ ਜਾ ਠਹਿਰੇ। ਉੱਥੇ ਕੁਝ ਸਿੱਖਾਂ ਨੇ ਆਪ ਜੀ ਨੂੰ ਪਛਾਣ ਕੇ ਆਪ ਜੀ ਦੇ ਬਹੁਤ ਆਦਰ ਸਤਿਕਾਰ ਅਤੇ ਸੇਵਾ ਕੀਤੀ। ਭਾਈ ਜੀ ਉੱਥੇ ਕਥਾ ਕਰਨ ਲੱਗ ਪਏ, ਜਿਸ ਕਰਕੇ ਆਪ ਜੀ ਦੀ ਵਿਦਵਤਾ ਦੀ ਮਹਿਮਾ ਫੈਲ ਗਈ। ਕਾਂਚੀ ਦੇ ਰਾਜੇ ਨੇ ਜਦ ਆਪ ਜੀ ਦੀ ਮਹਿਮਾ ਸੁਣੀ ਤਾਂ ਉਹ ਗੁਰਮੰਤਰ ਲੈ ਕੇ ਆਪ ਜੀ ਦਾ ਸਿੱਖ ਬਣ ਗਿਆ। ਰਾਜਾ ਅਤੇ ਉਸ ਦੇ ਵੱਡੇ ਵੱਡੇ ਅਹਿਲਕਾਰ ਭਾਈ ਜੀ ਤੋਂ ਗੁਰਬਾਣੀ ਦੇ ਅਰਥ ਅਤੇ ਗੁਰੂ ਘਰ ਦੀ ਮਹਿਮਾ ਸੁਣ ਕੇ ਗੁਰੂ ਘਰ ਦੇ ਸ਼ਰਧਾਲੂ ਬਣ ਗਏ। ਇੰਨਾ ਸਤਿਕਾਰ ਤੇ ਸੇਵਾ ਦੇ ਹੁੰਦਿਆਂ ਵੀ ਭਾਈ ਗੁਰਦਾਸ ਜੀ ਗੁਰੂ ਜੀ ਦੇ ਦਰਸ਼ਨ ਤੋਂ ਬਿਨਾਂ ਮਨ ਵਿੱਚ ਬਹੁਤ ਦੁਖੀ ਰਹਿੰਦੇ। ਭਾਈ ਜੀ ਦੀ ਬਿਰਤੀ ਅੱਠੇ ਪਹਿਰ ਇਸ ਤਾਂਘ ਵਿੱਚ ਲੱਗੀ ਰਹਿੰਦੀ ਕਿ ਗੁਰੂ ਜੀ ਦੇ ਦਰਸ਼ਨ ਛੇਤੀ ਕਰਨ ਦਾ ਅਵਸਰ ਕਦ ਮਿਲੇਗਾ। ਭਾਈ ਜੀ ਰਾਤ ਦਿਨ ਗੁਰੂ ਜੀ ਦੀ ਆਰਾਧਨਾ ਅਤੇ ਬੇਨਤੀਆਂ ਕਰਦੇ ਰਹਿੰਦੇ, ਹੇ ਸਤਿਗੁਰੂ, ਮੇਰੀ ਭੁੱਲ ਬਖਸ਼ੋ ਅਤੇ ਮੈਨੂੰ ਆਪਣੇ ਪਾਸ ਸੱਦ ਲਵੋ। ਇਸ ਤਰ੍ਹਾਂ ਭਾਈ ਜੀ ਦੀਆਂ ਅਰਦਾਸਾਂ ਤੇ ਆਰਾਧਨਾ ਕਰਕੇ ਅੰਤਰਜਾਮੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਾਂਚੀ ਦੇ ਰਾਜੇ ਵੱਲ ਚਿੱਠੀ ਲਿਖ ਕੇ ਇੱਕ ਸਿੱਖ ਨੂੰ ਭੇਜਿਆ ਕਿ ਸਾਡਾ ਚੋਰ, ਜਿਸ ਦਾ ਨਾਮ ਗੁਰਦਾਸ ਹੈ, ਤੁਹਾਡੇ ਸ਼ਹਿਰ ਵਿੱਚ ਰਹਿੰਦਾ ਹੈ। ਤੁਸੀਂ ਉਸ ਨੂੰ ਮੁਸ਼ਕਾਂ ਬੰਨ੍ਹ ਕੇ ਸਾਡੇ ਪਾਸ ਅੰਮ੍ਰਿਤਸਰ ਭੇਜ ਦਿਓ। ਤੁਹਾਡੇ ਉੱਤੇ ਗੁਰੂ ਦੀਆਂ ਬਹੁਤ ਖੁਸ਼ੀਆਂ ਹੋਵਣਗੀਆਂ।
ਇਹ ਪੱਤਰਕਾ ਜਦ ਸਿੱਖ ਨੇ ਕਾਂਚੀ ਦੇ ਰਾਜੇ ਨੂੰ ਜਾ ਕੇ ਦਿੱਤੀ ਤਾਂ ਰਾਜਾ ਬੜਾ ਹੈਰਾਨ ਹੋਇਆ। ਗੁਰੂ ਕਾ ਸਿੱਖ ਗੁਰਦਾਸ ਤਾਂ ਬੜਾ ਮਹਾਂਪੁਰਸ਼ ਔਰ ਗੁਰੂ ਘਰ ਦਾ ਮਾਨਯੋਗ ਸਿੱਖ ਹੈ ਅਤੇ ਮੈਂ ਤਾਂ ਉਸ ਨੂੰ ਗੁਰੂ ਧਾਰਨ ਕੀਤਾ ਹੋਇਆ ਹੈ। ਗੁਰੂ ਜੀ ਨੇ ਆਪਣਾ ਚੋਰ ਕਿਸੇ ਹੋਰ ਗੁਰਦਾਸ ਨੂੰ ਲਿਖਿਆ ਹੋਵੇਗਾ, ਉਸ ਦੀ ਖੋਜ ਕਰਨੀ ਚਾਹੀਦੀ ਹੈ। ਇਹ ਵਿਚਾਰਾਂ ਹੋ ਰਹੀਆਂ ਸਨ ਕਿ ਇਤਨੇ ਨੂੰ ਕਥਾ ਦਾ ਸਮਾਂ ਹੋਣ ਕਰਕੇ ਭਾਈ ਗੁਰਦਾਸ ਜੀ ਵੀ ਕਥਾ ਕਰਨ ਆ ਗਏ। ਰਾਜੇ ਨੇ ਭਾਈ ਜੀ ਨੂੰ ਗੁਰੂ ਜੀ ਦੀ ਚਿੱਠੀ ਵਿਖਾਈ ਅਤੇ ਪੁੱਛਿਆ ਕਿ ਇੱਥੇ ਹੋਰ ਕੋਈ ਗੁਰਦਾਸ ਕੌਣ ਰਹਿੰਦਾ ਹੈ, ਜਿਸ ਨੂੰ ਗੁਰੂ ਜੀ ਨੇ ਚੋਰ ਲਿਖਿਆ ਹੈ ਅਤੇ ਮੁਸ਼ਕਾਂ ਬੰਨ੍ਹ ਕੇ ਅੰਮ੍ਰਿਤਸਰ ਭੇਜਣ ਵਾਸਤੇ ਕਿਹਾ ਹੈ। ਗੁਰੂ ਜੀ ਦੀ ਪੱਤਰਕਾ ਪੜ੍ਹ ਕੇ ਭਾਈ ਜੀ ਨੇ ਕਿਹਾ, ਰਾਜਾ ਜੀ, ਮੈਂ ਹੀ ਗੁਰੂ ਕਾ ਚੋਰ ਗੁਰਦਾਸ ਤੁਹਾਡੇ ਸ਼ਹਿਰ ਵਿੱਚ ਰਹਿੰਦਾ ਹਾਂ, ਹੋਰ ਕੋਈ ਗੁਰਦਾਸ ਇੱਥੇ ਨਹੀਂ ਹੈ। ਤਦ ਰਾਜੇ ਨੇ ਹੈਰਾਨ ਹੋ ਕੇ ਪੁੱਛਿਆ, ਭਾਈ ਜੀ, ਤੁਸੀਂ ਗੁਰੂ ਕੇ ਚੋਰ ਕਿਸ ਤਰ੍ਹਾਂ ਹੋ? ਭਾਈ ਜੀ ਨੇ ਆਪਣੀ ਸਾਰੀ ਵਾਰਤਾ ਸੁਣਾਈ ਕਿ ਮੈਨੂੰ ਗੁਰੂ ਜੀ ਨੇ ਘੋੜੇ ਲੈਣ ਵਾਸਤੇ ਕਾਬਲ ਸ਼ਹਿਰ ਭੇਜਿਆ ਸੀ, ਪਰ ਮੈਂ ਜਦੋਂ ਘੋੜਿਆਂ ਦੇ ਰੁਪਈਏ ਦੇਣ ਲੱਗਾ ਤਾਂ ਗੁਰੂ ਜੀ ਨੇ ਐਸਾ ਕੌਤਕ ਵਰਤਾਇਆ ਕਿ ਉਹ ਰੁਪਈਏ ਮੈਨੂੰ ਠੀਕਰੀਆਂ ਦਿਸਣ ਲੱਗ ਪਏ। ਠੀਕਰੀਆਂ ਵੇਖ ਕੇ ਮੇਰਾ ਮਨ ਡੋਲ ਗਿਆ ਤੇ ਮੈਂ ਕਾਬਲ ਤੋਂ ਰਾਤ ਦੇ ਸਮੇਂ ਚੋਰੀ ਹੀ ਭੱਜ ਕੇ ਕਈ ਮਹੀਨਿਆਂ ਪਿੱਛੋਂ ਤੁਹਾਡੇ ਸ਼ਹਿਰ ਪਹੁੰਚ ਗਿਆ। ਮੈਨੂੰ ਆਪਣੀ ਦ੍ਰਿੜ ਸਿੱਖੀ ਉੱਤੇ ਬੜਾ ਹੰਕਾਰ ਹੋ ਗਿਆ ਸੀ, ਜਿਸ ਨੂੰ ਦੂਰ ਕਰਨ ਵਾਸਤੇ ਗੁਰੂ ਜੀ ਨੇ ਇਹ ਕੌਤਕ ਵਰਤਾ ਕੇ ਮੇਰੀ ਪਰਖ ਕੀਤੀ। ਇਸ ਪਰਖ ਵਿੱਚ ਮੈਂ ਪੂਰਾ ਨਾ ਉਤਰ ਸਕਿਆ। ਹੁਣ ਗੁਰੂ ਜੀ ਨੇ ਮੇਰੇ ਉੱਤੇ ਤਰਸ ਕਰਕੇ ਆਪਣਾ ਬਖਸ਼ਣਹਾਰ ਬਿਰਦ ਸੰਭਾਲ ਕੇ ਮੈਨੂੰ ਆਪਣੇ ਚਰਨਾਂ ਵਿੱਚ ਸੱਦ ਲਿਆ ਹੈ। ਸੋ ਆਪ ਕਿਰਪਾ ਕਰਕੇ ਮੇਰੀਆਂ ਮੁਸ਼ਕਾਂ ਬੰਨ੍ਹ ਕੇ ਇਹਨਾਂ ਸਿੱਖਾਂ ਦੇ ਹਵਾਲੇ ਕਰ ਦਿਓ। ਇਹ ਵਾਰਤਾ ਸੁਣ ਕੇ ਭਾਈ ਜੀ ਦੇ ਬਾਰ-ਬਾਰ ਕਹਿਣ ਉੱਪਰ ਰਾਜੇ ਨੇ ਆਪ ਜੀ ਦੀਆਂ ਮੁਸ਼ਕਾਂ ਬੰਨ੍ਹ ਕੇ ਸਿੱਖਾਂ ਨੂੰ ਫੜਾ ਦਿੱਤੀਆਂ। ਗੁਰਸਿੱਖਾਂ ਨੇ ਭਾਈ ਜੀ ਨੂੰ ਕਿਹਾ, ਹੁਣ ਮੁਸ਼ਕਾਂ ਖੋਲ੍ਹ ਕੇ ਸਾਡੇ ਨਾਲ ਚੱਲੋ, ਜਦ ਗੁਰੂ ਜੀ ਪਾਸ ਪਹੁੰਚਾਂਗੇ ਤਾਂ ਮੁਸ਼ਕਾਂ ਫਿਰ ਬੰਨ੍ਹ ਲਵਾਂਗੇ। ਸੋ ਇਸ ਤਰ੍ਹਾਂ ਹੀ ਮੁਸ਼ਕਾਂ ਖੋਲ੍ਹ ਕੇ ਜਦ ਕੁਝ ਸਮੇਂ ਉਪਰੰਤ ਅੰਮ੍ਰਿਤਸਰ ਪੁੱਜੇ ਤਾਂ ਆਪ ਜੀ ਦੇ ਸਾਹਮਣੇ ਜਾਣ ਲੱਗਿਆਂ ਭਾਈ ਜੀ ਨੇ ਫਿਰ ਮੁਸ਼ਕਾਂ ਬੰਨ੍ਹਵਾ ਲਈਆਂ ਅਤੇ ਇਸ ਦਸ਼ਾ ਵਿੱਚ ਹੀ ਗੁਰੂ ਜੀ ਦੇ ਚਰਨਾਂ ਤੇ ਜਾ ਨਮਸਕਾਰ ਕੀਤੀ। ਇੱਥੇ ਇਹ ਗੱਲ ਵੀ ਵਰਣਨਯੋਗ ਹੈ ਕਿ 700 ਕਾਂਚੀ ਨਿਵਾਸੀ ਸੰਗਤ ਜੋ ਭਾਈ ਜੀ ਦੇ ਬਚਨਾਂ ਨਾਲ ਪ੍ਰਭਾਵਿਤ ਹੋਈ ਸੀ, ਉਹ ਵੀ ਭਾਈ ਜੀ ਦੇ ਨਾਲ ਗੁਰੂ ਜੀ ਪਾਸ ਅੰਮ੍ਰਿਤਸਰ ਸਾਹਿਬ ਆ ਗਈ। ਜਦੋਂ ਭਾਈ ਜੀ ਗੁਰੂ ਜੀ ਨੂੰ ਨਮਸਕਾਰ ਕਰਕੇ ਸਾਹਮਣੇ ਖੜ੍ਹੇ ਹੋ ਗਏ ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਹੱਸ ਕੇ ਪੁੱਛਿਆ, ਭਾਈ ਜੀ, ਤੁਸੀਂ ਕਿਹਾ ਸੀ ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ, ਕੀ ਇਹ ਠੀਕ ਹੈ? ਭਾਈ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਜੀਓ, ਜੇ ਗੁਰ ਭਰਮਾਏ ਸਾਂਗ ਕਰ ਕਿਆ ਸਿੱਖ ਵਿਚਾਰਾ। ਭਾਈ ਗੁਰਦਾਸ ਜੀ ਪਾਸੋਂ ਇਹ ਉੱਤਰ ਸੁਣ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬੜੇ ਪ੍ਰਸੰਨ ਹੋਏ ਅਤੇ ਆਪਣੇ ਹੱਥਾਂ ਨਾਲ ਭਾਈ ਜੀ ਦੀਆਂ ਮੁਸ਼ਕਾਂ ਖੋਲ੍ਹ ਕੇ ਬੜੇ ਸਤਿਕਾਰ ਨਾਲ ਆਪਣੇ ਪਾਸ ਬਿਠਾ ਲਿਆ। ਇਸ ਨਾਲ ਸਾਰੀ ਸੰਗਤ ਵਿੱਚ ਭਾਈ ਗੁਰਦਾਸ ਜੀ ਦੀ ਵਾਹ ਵਾਹ ਹੋ ਗਈ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ।